Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਮੈਂ ਜੀ ਅੱਜ ਆਪਣੇ ਅੱਡੇ ਜਾਗੋਵਾਲ ਬੇਟ 'ਚ, ਜਿੱਥੇ ਜਾਗੋਵਾਲ ਦੀ ਸੰਗਤ ਵੱਲੋਂ ਜਿਹੜਾ ਵਾ ਅ, ਸਬੀਲ ਲਗਾਈ ਗਈ ਆ। ਆਓ ਤੁਹਾਨੂੰ ਮੌਕੇ ਤੇ ਜਿਹੜਾ ਉਹ ਦਿਖਾਉਂਦੇ ਆ, ਕਿਉਂਕਿ ਜਿਹੜੀ ਆ ਇਸ ਵੇਲੇ ਗਰਮੀ ਜਿਹੜੀ ਆ ਉਹ ਬਤਾਲੀ ਤਰਤਾਲੀ ਡਿਗਰੀ ਚੱਲ ਰਹੀ ਆ। ਦੂਸਰਾ, ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਤੇ ਜਿਹੜਾ ਇਹ ਸਬੀਲ ਜਿਹੜੀ ਆ ਉਹ ਜਾਗੋਵਾਲ ਲਗਾਈ ਗਈ ਆ। ਮੁੱਖ ਸੇਵਾਦਾਰ ਨੇ ਅਹ, ਉਹ ਜਿਹੜੇ ਤੁਹਾਡੇ ਸਾਹਮਣੇ ਆ, ਦੇਖੋ ਕਿਵੇਂ ਸੇਵਾ ਕੀਤੀ ਜਾ ਰਹੀ ਆ।
ਵਿਚਾਰ ਲੈ ਲਓ ਮਾੜਾ ਜਿਹਾ ਬਾਈ।
ਅ, ਸੰਗਤ ਵੱਲੋਂ ਜਿਹੜੀ ਉਹ ਸੇਵਾ ਕੀਤੀ ਜਾ ਰਹੀ ਆ। ਲੋਕਾਂ ਨੂੰ ਰੋ- ਰੋਕ ਰੋਕ ਕੇ ਜਿਹੜੀ ਆ ਉਹ ਸਬੀਲ ਛਕਾਈ ਜਾ ਰਹੀ ਆ। ਹੁਣ ਜੀ ਅਸੀਂ ਹੁਣ ਅੰਕਲ ਹੋਣਾ ਕੋ ਇਸ ਸਬੀਲ ਬਾਰੇ ਔਰ ਸ਼ਹੀਦੀ ਦਿਹਾੜੇ ਬਾਰੇ ਥੋੜ੍ਹੀ ਜਾਣਕਾਰੀ ਲਵਾਂਗੇ। ਅ, ਅੰਕਲ ਜੀ, ਤੁਸੀਂ ਜਿਹੜਾ ਸ- ਅ, ਸਬੀਲ ਲਾਈ ਆ ਔਰ ਸ਼ਹੀਦੀ ਦਿਹਾੜੇ ਬਾਰੇ ਥੋੜ੍ਹੀ ਜਿਹੀ ਕੋਈ ਜਾਣਕਾਰੀ ਦਿਓ।
ਇਹ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਉਹਨੂੰ ਮਨਾਉਂਦਿਆਂ ਸੰਗਤਾਂ ਨੇ ਛਬੀਲ ਲਾਈ ਹੈ, ਕਿਉਂਕਿ ਹਰ ਸਾਲ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ ਵੱਡੇ ਲੈਵਲ 'ਤੇ, ਤੇ ਸਾਡੇ ਗੁਰਦੁਆਰਾ ਸਾਹਿਬ 'ਚ ਪੂਰੀ ਸੰਗਤਾਂ ਨੇ ਮਿਲ ਕੇ ਸਹਿਯੋਗ ਦੇ ਨਾਲ ਸ਼ਹੀਦੀ ਦਿਹਾੜਾ ਮਨਾ ਰਹੀਆਂ ਨੇ। ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੈ ਸਤਿਗੁਰ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ, ਕਿਉਂਕਿ ਸ਼ਹੀਦੀ ਦਿਹਾੜਾ ਪੂਰੀ ਦੁਨੀਆ 'ਤੇ ਮਨਾਇਆ ਜਾਂਦਾ ਤੇ ਸਾਰਿਆਂ ਨੂੰ ਪਤਾ, ਇਤਿਹਾਸ ਤੋਂ ਜਾਣੂ ਨੇ ਕਿਸ ਤਰੀਕੇ ਦੇ ਨਾਲ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਦੇ ਵਿੱਚ ਸ਼ਹੀਦ ਕੀਤਾ ਗਿਆ। ਪੰਜ ਦਿਨ ਦੇ ਤਸੀਹੇ ਦਿੱਤੇ ਗਏ, ਤੱਤੀ ਤਵੀ ਤੇ ਉਬਲਦੇ ਪਾਣੀ ਦੇ ਵਿੱਚ ਬਿਠਾਇਆ ਗਿਆ। ਉਸ ਤੋਂ ਉਪਰੰਤ ਸਤਿਗੁਰੂ ਜੀ ਰਾਵੀ ਦੇ ਦਰਿਆ ਦੇ ਵਿੱਚ ਠੰਡੇ ਜਲ ਦੇ ਵਿੱਚ ਇਸ਼ਨਾਨ ਕਰਕੇ ਜਪੁਜੀ ਸਾਹਿਬ ਦਾ ਪਾਠ ਪੜ੍ਹ ਕੇ ਆਪਣੇ ਸਰੀਰ ਦਾ ਉਹਨਾਂ ਨੇ ਤਿਆਗ ਕੀਤਾ। ਇਸ ਤਰ੍ਹਾਂ ਦੇ ਨਾਲ ਉਹਨਾਂ ਨੇ ਉਸ ਵਕਤ ਤੋਂ ਹੀ ਸਤਿਗੁਰੂ ਦੇ ਯਾਦਾਂ ਨੂੰ ਤਾਜ਼ਾ ਕਰਦੇ ਹਰ ਸਾਲ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ। ਠੰਡੇ ਮਿੱਠੇ ਜਲ ਦੀ ਛਬੀਲ, ਹੋਰ ਵੀ ਲੰਗਰ ਲਾਏ ਜਾਂਦੇ ਨੇ।
ਧੰਨਵਾਦ। ਇਹ ਸਨ ਅੰਕਲ ਜਿਨ੍ਹਾਂ ਨੇ ਇਸ ਸ਼ਹੀਦੀ ਦਿਹਾੜੇ ਬਾਰੇ ਬਹੁਤ ਸਾਰੀ ਵਧੀਆ ਜਾਣਕਾਰੀ ਦਿੱਤੀ। ਤੇ ਵੇਖੋ ਲਾਈਵ ਕਿਵੇਂ ਸੇਵਾ ਕੀਤੀ ਜਾ ਰਹੀ ਆ।
ਤੇ ਇਹ ਖਾਸ ਤੌਰ ਤੇ ਪੰਜਾਬੀਆਂ ਦੇ 'ਚ ਜਜ਼ਬਾ ਕਿ ਹਰ ਵੇਲੇ ਉਹ ਸੇਵਾ ਵਿੱਚ ਲੱਗੇ ਰਹਿੰਦੇ ਆ ਅਤੇ ਕਦੀ ਵੀ ਇਹਨਾਂ ਨੇ
ਪੱਕੇ ਰਹੋ, ਖਾਲੀ ਨਾ ਕਰਨ ਦਿਓ। ਕਈ ਦੇ ਦਿੰਦੇ ਲੱਗ ਗੱਡੀ।
ਸੇਵਾ ਕਰਨ ਤੋਂ ਮੂੰਹ ਨਹੀਂ ਮੋੜਿਆ ਅਤੇ ਲੋਕਾਂ ਦੀ ਦਾ ਰੱਜ ਕੇ ਸੇਵਾ ਕੀਤੀ ਆ। ਤੇ ਇਹ ਨੇ ਫੌਜੀ ਸਾਹਿਬ ਜਿਹੜੇ ਤਨ ਮਨ ਨਾਲ ਸੇਵਾ ਕਰ ਰਹੇ ਨੇ। ਇਹ ਨੇ ਸੇਵਾਦਾਰ ਜੀ, ਜੋ ਹਰ ਸਾਲ ਸੇਵਾ, ਮੈਂ ਕਾਫੀ ਵਾਰ ਦੇਖਿਆ ਕਿ ਬੱਚੇ ਸੇਵਾ ਕਰਦੇ ਨੇ ਤੇ ਸੇਵਾ ਕਰਨੀ ਵੀ ਚਾਹੀਦੀ ਆ। ਧੰਨਵਾਦ। ਵੀਡੀਓ ਕਿਸ ਤਰ੍ਹਾਂ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।